ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਗੁਰਦੁਆਰਾ ਬਾਬਾ ਦਸੰਦਾ ਸਿੰਘ ਜੀ, ਪਿੰਡ ਕਲਸੀਆਂ ਖੁਰਦ, ਡਾਕਖਾਨਾ ਖਾਲੜਾ, ਤਹਿਸੀਲ ਪੱਟੀ, ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ। ਅੱਠਵਾਂ ਸਾਲਾਨਾ ਜੋੜ ਮੇਲਾ 16 ਨਵੰਬਰ ਐਤਵਾਰ ਨੂੰ ਪਿੰਡ ਕਲਸੀਆਂ ਖੁਰਦ ਵਿਖੇ ਮਨਾਇਆ ਜਾ ਰਿਹਾ ਜੀ। ਸਾਡੇ ਪਿੰਡ ਤੋਂ ਛੋਟੇ ਵੀਰ ਜਿਹੜੇ ਉੱਥੇ ਗੁਰਦੁਆਰੇ ਦੇ ਪਾਠੀ ਸਿੱਖ ਨੇ, ਸਿੰਘ ਨੇ, ਸਰਦਾਰ ਅਮਨਦੀਪ ਸਿੰਘ ਜੀ ਤੇ ਨਾਲ ਉਹਨਾਂ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਹਰਪਾਲ ਸਿੰਘ, ਸਰਦਾਰ ਹਰਪਾਲ ਸਿੰਘ ਭੱਲੂ, ਸਾਡਾ ਜਮਾਤੀ, ਸਾਡਾ ਵੀਰ, ਇਹ ਵੀਰ ਅੱਗੇ ਲੱਗ ਕੇ ਸੇਵਾ ਨਿਭਾ ਰਹੇ ਨੇ ਤੇ ਨਾਲ ਸਾਰੇ ਪਿੰਡ ਦੀ ਜਿੰਨੀ ਵੀ ਟੀਮ ਵਰਕ ਹੋਏਗੀ, ਜਿੰਨੇ ਮੈਂਬਰ ਵਗੈਰਾ ਸਾਰੇ ਰਲ ਮਿਲ ਕੇ ਇਹ ਮੇਲੇ ਦਾ ਪ੍ਰਬੰਧ ਕਰ ਰਹੇ ਨੇ। ਤੇ ਇਸ ਮੇਲੇ ਦੀ ਖਾਸੀਅਤ ਮੈਂ ਤੁਹਾਨੂੰ ਇੱਕ ਇਹ ਚੀਜ਼ ਦੱਸਣੀ ਚਾਹੁੰਦਾ ਵਾਂ ਕਿ ਇਹ ਮੇਲਾ ਇਸ ਤਰ੍ਹਾਂ ਦੇ ਹਰ ਪਿੰਡਾਂ ਵਿੱਚ ਮਨਾਏ ਜਾਣੇ ਚਾਹੀਦੇ ਨੇ, ਕਿਉਂਕਿ ਮੇਲੇ ਆਪਾਂ ਤੁਹਾਨੂੰ ਪਤਾ ਹਰ ਇੱਕ ਪਿੰਡਾਂ ਦੇ ਵਿੱਚ ਇੱਕ ਛੱਡ ਕੇ ਤਿੰਨ ਤਿੰਨ ਚਾਰ ਚਾਰ ਮੇਲੇ ਨੇ। ਉਹ ਆਪਾਂ ਨੂੰ ਪਤਾ ਵਾ ਕਿਸ ਤਰ੍ਹਾਂ ਮਨਾਏ ਜਾ ਰਹੇ ਨੇ, ਸਿੰਗਰਾਂ ਨਾਲ ਵੀ ਮਨਾਏ ਜਾ ਰਹੇ ਨੇ। ਚਲੋ ਮੈਂ ਕੋਈ ਉਹਨੂੰ ਗਲਤ ਨਹੀਂ ਕਹਿੰਦਾ, ਮਤਲਬ ਕਿ ਸਾਰੇ ਮਨਾਏ ਜਾਂਦੇ ਨੇ ਪੀਰਾਂ ਦੇ ਡੇਰਿਆਂ ਤੇ, ਸਾਰੇ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਚੱਲਦੇ ਆ, ਕੋਈ ਗੱਲ ਨਹੀਂ, ਮਨਾਓ, ਮੇਲੇ ਮਨਾਉਣੇ ਚਾਹੀਦੇ ਨੇ। ਪਰ ਇਹ ਸਾਡੇ ਇੱਕ ਪੱਤੀ ਤੋਂ ਲਾ ਲਓ ਜਾਂ ਪਿੰਡ ਦੇ ਵੀਰਾਂ ਨੇ ਰਲ ਮਿਲ ਕੇ ਸ਼ੁਰੂ ਕੀਤਾ ਸੀ ਗੁਰਦੁਆਰੇ ਤੋਂ ਧਾਰਮਿਕ ਮੇਲਾ। ਇਹਨੂੰ ਆਪਾਂ ਧਾਰਮਿਕ ਮੇਲਾ ਕਹਿ ਲਓ, ਸਮਾਗਮ ਕਹਿ ਲਓ, ਤੇ ਮੇਲੇ ਦਾ ਰੂਪ ਦਿੱਤਾ ਵਾ, ਜਿਹਦੇ ਵਿੱਚ ਕਵੀਸ਼ਰ ਵੀ ਲੱਗਣਗੇ, ਕਥਾ ਵੀ ਹੋਏਗੀ, ਕਬੱਡੀ ਵੀ ਹੋਏਗੀ। ਉਹ ਮੈਂ ਵੇਰਵਾ ਤੁਹਾਨੂੰ ਦੱਸ ਦਿੰਦਾ ਵਾਂ, ਚਲੋ ਪੋਸਟਰ ਵੀ ਪਾ ਦਿੰਦੇ ਆ, ਉਸ ਹਿਸਾਬ ਨਾਲ ਪੜ੍ਹ ਲਿਓ। ਇਹ ਤਾਂ ਇਸ ਮੇਲੇ ਦਾ ਤੁਹਾਨੂੰ ਮੈਂ ਇਹ ਚੀਜ਼ ਚਾਹੁੰਦਾ ਕਿ ਇਹ ਮੇਲੇ ਇਸ ਤਰ੍ਹਾਂ ਦੇ ਹਰੇਕ ਪਿੰਡ ਵਿੱਚ ਹੋਣੇ ਚਾਹੀਦੇ ਨੇ। ਧਾਰਮਿਕ ਮੇਲੇ ਵੀ ਜ਼ਰੂਰੀ ਨੇ। ਬਾਕੀ ਵੀ ਚਲੋ ਜਿਸ ਤਰ੍ਹਾਂ ਜਿਸ ਤਰ੍ਹਾਂ ਪਿੰਡਾਂ ਵਿੱਚ ਮੇਲੇ ਮਨਾ ਰਹੇ ਨੇ, ਬਹੁਤ ਵਧੀਆ ਮਨਾਓ, ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਕਰੋ। ਪਰ ਇਹ 8 ਸਾਲ ਤੋਂ ਇਹ ਆਪਣਾ ਸ਼ੁਰੂ ਕੀਤਾ ਸੀ ਇਹਨਾਂ ਸਾਡੇ ਪਿੰਡ ਦੇ ਵੀਰਾਂ ਨੇ, ਤੇ ਐਤਕੀਂ ਅੱਠਵਾਂ ਇਹ ਆਪਣਾ ਸਮਾਗਮ ਆ ਜਾਂ ਮੇਲਾ ਵਾ, ਤੇ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾ ਰਹੇ ਨੇ। ਤੇ ਸਾਰੇ ਪਹੁੰਚੋ ਵੀਰ, ਆਸੇ-ਪਾਸਿਓਂ ਪਿੰਡਾਂ ਦੇ ਦੂਰ ਦੁਰਾਡੇ ਜਿਹੜੇ ਕਥਾ ਸੁਣਨਾ ਚਾਹੁੰਦੇ ਨੇ, ਕਵੀਸ਼ਰਾਂ ਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਪ੍ਰੋਗਰਾਮ ਚੱਲਣੇ ਨੇ, ਉਹਨਾਂ ਦਾ ਜਾ ਕੇ ਆਨੰਦ ਮਾਣੋ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰੇ ਹੀ ਆਸੇ-ਪਾਸੇ ਦੇ ਪਿੰਡਾਂ ਨੂੰ ਪਹੁੰਚਣਾ ਚਾਹੀਦਾ। ਤੇ ਉਸ ਤਰ੍ਹਾਂ ਮੈਂ ਤੇ ਇਹ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਮੇਲੇ ਇਸ ਤਰ੍ਹਾਂ ਦੇ ਜੇ ਪੰਜਾਬ ਲੈਵਲ ਤੇ ਚੈੱਕ ਕਰੀਏ ਨਾ, ਤੇ ਮੇਰੇ ਹਿਸਾਬ ਨਾਲ 10% ਨੇ, 90% ਚਲੋ ਬਾਕੀ ਵੀ ਵਧੀਆ ਹੀ ਨੇ ਸਾਰਾ ਕੁਝ। ਮੇਰਾ ਕਹਿਣ ਦਾ ਮਤਲਬ ਹੈ ਵੀ ਇਹਨਾਂ 10% ਨੂੰ ਵੀ ਹਰੇਕ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਮੇਲਾ ਹੋਵੇ, ਜਿਹੜੇ ਇਹ ਵੀ 100% ਹੀ ਹੋਣ। ਜਿਸ ਤਰ੍ਹਾਂ ਦੂਜੇ ਮੇਲੇ ਮਨਾਏ ਜਾ ਰਹੇ ਨੇ, ਇਹ ਵੀ ਉਸ ਤਰ੍ਹਾਂ ਹੀ ਮਨਾਏ ਜਾਣ। ਤੇ ਪਹੁੰਚੋ ਸਭ ਸੰਗਤਾਂ ਉੱਥੇ, ਸਭ ਭੈਣ ਭਰਾ, ਬੱਚੇ, ਮਾਤਾਵਾਂ, ਬਜ਼ੁਰਗ ਸਭ ਪਹੁੰਚੋ ਜੀ। ਧਾਰਮਿਕ ਮੇਲਾ, ਸਮਾਗਮ ਤੇ ਲੰਗਰ ਦਾ ਪ੍ਰਬੰਧ, ਹਰੇਕ ਅਰੇਂਜਮੈਂਟ ਉਹਨਾਂ ਵੀਰਾਂ ਨੇ ਕੀਤਾ ਹੋਇਆ ਵਾ। ਤੇ ਬੈਨਰ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਕੀ ਪ੍ਰੋਗਰਾਮ ਹੈ ਜੀ। 14 ਨਵੰਬਰ ਯਾਨੀ ਕਿ ਸ਼ੁੱਕਰਵਾਰ ਨੂੰ ਕੱਲ੍ਹ ਅਖੰਡ ਪਾਠ ਆਰੰਭ ਕੀਤੇ ਜਾਣਗੇ ਤੇ 16 ਨਵੰਬਰ ਦਿਨ ਐਤਵਾਰ ਨੂੰ ਇਹ ਭੋਗ ਪਾਏ ਜਾਣਗੇ ਤੇ ਦੀਵਾਨ ਸਜੂਗਾ। ਤੇ ਉੱਥੇ ਪਹੁੰਚ ਰਹੇ ਨੇ ਜੀ ਕਵੀਸ਼ਰੀ ਜਥਾ ਭਾਈ ਚਾਨਣ ਸਿੰਘ ਜੀ BA ਸੂਰਵਿੰਡ ਵਾਲੇ, ਭਾਈ ਗੁਰਕੀਰਤ ਸਿੰਘ MA ਕਵੀਸ਼ਰੀ ਜਥਾ, ਤੇ ਕਥਾ ਕਰਨਗੇ ਜੀ ਗਿਆਨੀ ਗੁਰਬਚਨ ਸਿੰਘ ਕਲਸੀਆਂ ਕਲਾਂ, ਕਥਾਵਾਚਕ ਮੰਜੀ ਸਾਹਿਬ ਵਾਲੇ। ਤੇ ਜਿਹੜੀ ਕਬੱਡੀ ਹੋਏਗੀ, ਉਹ ਹੋਏਗੀ ਜੀ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ ਤੇ ਬਾਬਾ ਬਲਵਿੰਦਰ ਸਿੰਘ ਜੀ ਸਪੋਰਟਸ ਕਲੱਬ ਖਡੂਰ ਸਾਹਿਬ ਵਾਲਿਆਂ ਵੱਲੋਂ। ਇਹਨਾਂ ਦੇ ਵਿਚਕਾਰ ਇੱਕ ਖਿੱਚਵਾਂ ਤੇ ਫਸਵਾਂ ਮੈਚ ਹੋਊਗਾ। ਤੇ ਉੱਥੇ ਇਸ ਕਬੱਡੀ ਦੀ ਕਮੈਂਟਰੀ ਜਿਹੜੇ ਕਰਨਗੇ ਜੀ, ਉਹ ਨੇ ਜੀ ਰਾਣਾ ਸਿੰਘਪੁਰੀਆ, ਰਾਣਾ ਸਿੰਘਪੁਰੀਆ ਤੇ ਨਿਸ਼ਾਨ ਸਿੰਘ ਮਾੜੀ ਮੇਗਾ। ਹਾਂਜੀ, ਨਿਸ਼ਾਨ ਸਿੰਘ ਮਾੜੀ ਮੇਗਾ, ਛੋਟਾ ਵੀਰ ਹੈ ਜੀ ਸਾਡਾ ਉਹ ਵੀ। ਵਿਆਹਾਂ ਸ਼ਾਦੀਆਂ ਦੇ ਵਿੱਚ ਬਾਜ ਸਟੂਡੀਓ ਦਾ ਕੋਈ ਮੈਂਬਰ, ਕੋਈ ਫੋਟੋਗ੍ਰਾਫਰ ਵੀ ਵੇਖ ਕੇ ਉਹਨੂੰ ਪਤਾ ਲੱਗ ਜਾਂਦਾ ਹੁੰਦਾ ਦੂਰੋਂ ਤੇ ਅਨਾਉਂਸਮੈਂਟ ਆਪ ਮੁਹਾਰੇ ਹੀ ਬੋਲ ਦਿੰਦਾ ਹੁੰਦਾ ਵਾ। ਬਹੁਤ ਵਧੀਆ ਮੁੰਡਾ ਨਿਸ਼ਾਨ ਸਿੰਘ ਮਾੜੀ ਮੇਗਾ, ਬਹੁਤ ਵਧੀਆ ਕਮੈਂਟਰ ਵੀ ਆ, ਅਨਾਉਂਸਰ ਵੀ ਆ, ਬਹੁਤ ਕੁਛ ਆ। ਤੇ
ਅਰਦਾਸ ਹੁੰਦੀ ਹੈ ਅੰਮ੍ਰਿਤਸਰ ਵਿਖੇ ਔਰ ਅੱਖਾਂ ਬੰਦ ਕਰੀਏ ਸਿੱਧਾ ਨਨਕਾਣਾ ਦਿਸੇ। ਕਿ ਇਹੀ ਸੁਨੇਹਾ ਸਾਨੂੰ ਦਿੱਤਾ ਪੰਜਾ ਸਾਹਿਬ ਨੇ, ਕਿਸੇ ਦੇ ਮੁਕਾਇਆ ਨਹੀਂ ਜੇ ਮੁੱਕਣਾ ਪੰਜਾਬ ਨੇ। ਕਿ ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ। ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ ਤੇ ਹਰੀ ਮੰਦਰ ਨੂੰ ਢਾਉਣ ਵਾਲੇ ਕਿਧਰੇ ਦਫਨ ਹੋਏ, ਹਰੀ ਮੰਦਰ ਤਾਂ ਪਹਿਲਾਂ ਨਾਲੋਂ ਵੀ ਜੱਚਦਾ ਏ। ਸੋ ਇਸੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ, ਉਹਨਾਂ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ। ਅੱਜ ਸੰਧੂ ਬਾਜ ਭਾਜੀ, ਉਹਨਾਂ ਦਾ ਸਪੈਸ਼ਲ thanks ਹੈ।
ਤੇ ਪਹੁੰਚੋ ਜੀ ਤੁਸੀਂ ਸਾਰੇ ਇਸ ਮੇਲੇ ਦੇ ਵਿੱਚ, ਚਾਰ ਚੰਨ ਲਾਓ ਤੇ ਇੱਥੋਂ ਕੋਈ ਸੇਧਾਂ ਵੀ ਲਓ ਤੇ ਇਸ ਤਰ੍ਹਾਂ ਦੇ ਮੇਲੇ ਹਰ ਪਿੰਡਾਂ ਦੇ ਵਿੱਚ ਮਨਾਉਣ ਦੀ ਇੱਕ ਲੀਹ ਪਾਈ ਜਾਵੇ। ਇਸ ਤਰ੍ਹਾਂ ਸਾਰੇ ਰਲ ਮਿਲ ਕੇ ਪਿੰਡਾਂ ਦੇ ਵਿੱਚ ਮੇਲੇ ਮਨਾਏ ਜਾਣ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।